ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਸ਼ਬਦ ਆ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਨੂੰ ਹੰਢਾਇਆ ਵਾ ਤੇ ਸਰਦਾਰ ਫੌਜਾ ਸਿੰਘ ਜੀ ਨੇ ਵੀ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਦੀ ਕੁਰਬਾਨ ਕਮਾਈ ਕੀਤੀ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਤੱਕ ਦੀ ਉਮਰ ਦੇ ਵਿੱਚ ਆ ਜੇਤੂ ਰਹੇ, ਕਿਉਂਕਿ ਜਿਸ ਦਿਨ ਉਹ ਦੁਨੀਆ ਤੋਂ ਗਏ ਆ ਉਦਣ ਵੀ ਉਹ ਚਹਿਲ ਕਦਮੀ ਕਰ ਰਹੇ, ਦੌੜ ਰਹੇ ਔਰ ਉਹਨਾਂ ਨੇ ਜ਼ਿੰਦਗੀ ਦੇ ਲਗਭਗ ਆਖਰੀ ਪੜਾਅ ਤੇ ਦੌੜ ਸ਼ੁਰੂ ਕੀਤੀ, ਪਰ ਇਹੋ ਜਿਹੀ ਦੌੜ ਸ਼ੁਰੂ ਕੀਤੀ ਉਹ ਕਦੀ ਮੁੱਕੀ ਨਹੀਂ, ਅਮੁੱਕ ਹੀ ਉਹਨਾਂ ਦੀ ਦੌੜ ਸੀ। ਉਹ ਦੁਨੀਆ ਤੋਂ ਚਲੇ ਗਏ ਭਾਵੇਂ, ਪਰ ਉਹ ਨੌਜਵਾਨਾਂ ਲਈ, ਸਾਡੇ ਸਾਰਿਆਂ ਲਈ ਇੱਕ ਪ੍ਰੇਰਣਾ ਛੱਡ ਕੇ ਗਏ ਭਈ ਜੇ ਆਪਾਂ ਆਪਣੇ ਆਪ ਨੂੰ ਕੁਦਰਤ ਦੇ ਨਾਲ ਇੱਕਮਿੱਕ ਕਰ ਲਈਏ, ਆਪਣੀਆਂ ਜਿਹੜੀਆਂ ਸਾਡੀਆਂ ਹੌਬੀਜ਼ ਆ, ਆਦਤਾਂ ਵਾ, ਇਹਨਾਂ ਨੂੰ ਸੁਧਾਰੀਏ ਤਾਂ ਆਪਾਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ, ਆਪਾਂ ਬੁੱਢੇ ਵੀ ਨਹੀਂ ਕਦੀ ਹੁੰਦੇ ਤੇ ਆਪਾਂ ਵੱਡੇ ਮੁਕਾਮ ਹਾਸਲ ਕਰ ਸਕਦੇ ਹਾਂ। ਜਿਵੇਂ ਉਹਨਾਂ ਨੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮੈਰਾਥਨ ਦੇ ਵਿੱਚ ਭਾਗ ਲਿਆ ਔਰ ਬਹੁਤ ਮਾਣਮੱਤੀਆਂ ਉਹਨਾਂ ਨੇ ਥਾਵਾਂ ਪ੍ਰਾਪਤ ਕੀਤੀਆਂ। ਇੱਕ ਸੌ ਚੌਦਾਂ ਸਾਲ ਦੀ ਉਮਰ ਦਾ ਦੌੜਾਕ ਸਰਦਾਰ ਫੌਜਾ ਸਿੰਘ ਹਮੇਸ਼ਾ ਹੀ ਸਾਰਿਆਂ ਲਈ ਪ੍ਰੇਰਣਾ ਸਰੋਤ ਬਣਿਆ ਰਹੂਗਾ। ਔਰ ਉਹਨਾਂ ਦੀ ਇੱਕ ਹੋਰ ਬੜੀ ਵੱਡੀ ਗੱਲ ਸੀ ਵੀ ਉਹਨਾਂ ਨੇ ਸਿੱਖ ਪਛਾਣ ਦੇ ਨਾਲ ਕਦੀ ਸਮਝੌਤਾ ਨਹੀਂ ਕੀਤਾ। ਇੱਕ ਵਾਰੀ ਇੱਕ ਥਾਂ ਦੇ ਉੱਤੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਦਸਤਾਰ ਸਜਾ ਕੇ ਦੌੜ ਨਹੀਂ ਲਾ ਸਕਦੇ। ਉਹਨਾਂ ਨੇ ਕਿਹਾ ਠੀਕ ਆ, ਫਿਰ ਮੈਂ ਦੌੜ ਹੀ ਨਹੀਂ ਲਾਉਣਾ, ਦਸਤਾਰ ਤੇ ਮੈਂ ਸਜਾਊਂਗਾ। ਤੇ ਫਿਰ ਉਹ ਦਸਤਾਰ ਸਜਾ ਕੇ ਹੀ ਉਹਨਾਂ ਨੇ ਦੌੜ ਲਾਈ ਸੀ। ਤੋ ਸਿੱਖ ਪਛਾਣ ਦੇ ਮਸਲੇ ਤੇ ਉਹਨਾਂ ਕੋਈ ਸਮਝੌਤਾ ਨਹੀਂ ਕੀਤਾ। ਸਿੱਖ ਆਇਡੈਂਟੀ ਨੂੰ, ਸਿੱਖ ਪਛਾਣ ਨੂੰ ਉਹਨਾਂ ਨੇ ਆਪਣੀ ਦੌੜ ਦੇ ਰਾਹੀਂ ਪੂਰੇ ਸੰਸਾਰ ਦੇ ਵਿੱਚ ਸਗੋਂ ਉਜਾਗਰ ਕੀਤਾ। ਮੈਂ ਗੁਰੂ ਅੱਗੇ ਜਿੱਥੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਰਦਾਰ ਫੌਜਾ ਸਿੰਘ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਇਹੋ ਜਿਹੀਆਂ ਮਾਣਮੱਤੀਆਂ ਸ਼ਖਸੀਅਤਾਂ ਜਿਹੜੀਆਂ ਵਾ ਸਦਾ ਹੀ ਸਾਡਾ ਨੌਜਵਾਨੀ ਦਾ ਮਾਰਗਦਰਸ਼ਨ ਕਰਦੀਆਂ ਰਹਿਣਗੀਆਂ। ਅੱਜ ਦੀ ਜਵਾਨੀ ਨੂੰ ਸਰਦਾਰ ਫੌਜਾ ਸਿੰਘ ਹੋਣਾ ਤੋਂ ਸੇਧ ਲੈਣ ਦੀ ਲੋੜ ਆ। ਕਿਵੇਂ ਉਹ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਫਿੱਟ ਸੀ, ਕਿਵੇਂ ਦੌੜਾਂ ਲਾਉਂਦੇ ਸੀ। ਅੱਜ ਜਿਹੜੇ ਸਾਡੇ ਬੱਚੇ ਨਸ਼ਿਆਂ ਵਾਲੇ ਪਾਸੇ ਨੂੰ ਤੁਰ ਪਏ ਆ, ਉਹਨਾਂ ਨੂੰ ਇਹ ਸੇਧ ਲੈਣੀ ਚਾਹੀਦੀ ਆ ਵੀ ਅਸੀਂ ਨਸ਼ਾ ਬਾਣੀ ਦਾ, ਚੰਗੇ ਕੰਮਾਂ ਦਾ, ਪ੍ਰਸ਼ਾਦੇ ਦਾ ਰੱਖੀਏ ਤੇ ਅਸੀਂ ਕਿੰਨੇ ਵੱਡੇ ਮਕਾਮ ਹਾਸਲ ਕਰ ਸਕਦੇ ਹਾਂ। ਅੱਜ ਦੀ ਜਵਾਨੀ ਨੂੰ ਬਾਪੂ ਫੌਜਾ ਸਿੰਘ ਤੋਂ ਸੇਧ ਲੈ ਕੇ ਨਸ਼ਿਆਂ ਤੋਂ ਬਚਣਾ ਚਾਹੀਦਾ, ਤੌਬਾ ਕਰਨੀ ਚਾਹੀਦੀ ਆ ਤੇ ਆਪਣੀ ਸਿਹਤ ਨੂੰ ਚੰਗਾ ਰੱਖਦਿਆਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ।
ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਨਾਉਂਸਮੈਂਟਸ ਵੀ ਹੋਈਆਂ ਕਿ ਕੇਂਦਰ ਸਰਕਾਰ ਨੂੰ ਇੱਕ ਅਵਾਰਡ ਉਹਨਾਂ ਦੇ ਨਾਮ ਤੇ ਰੱਖਣਾ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਇੱਕ ਦਿਨ ਸਾਲ ਦੇ ਵਿੱਚ ਇਦਾਂ ਦਾ ਰੱਖਣਾ ਚਾਹੀਦਾ ਕਿ ਦੌੜ ਜਿਹੜੀ ਹੈਗੀ ਆ ਉਹ ਦਰਬਾਰ ਸਾਹਿਬ ਤੋਂ ਸ਼ੁਰੂ ਕੀਤੀ ਜਾਵੇ, ਗੁਰੂ ਗੁਰੂ ਨਗਰੀ ਤੋਂ ਸ਼ੁਰੂ ਕੀਤੀ ਜਾਵੇ।
ਠੀਕ ਹੈ ਜੀ, ਉਹਨਾਂ ਦੀਆਂ ਮੰਗਾਂ ਸਾਰੀਆਂ ਵਾਜਬ ਆ ਔਰ ਮੈਂ ਉਹਦੀ ਹਾਮੀ ਭਰਦਾ। ਜੇ ਇਹੋ ਜਿਹਾ ਕੁਛ ਹੋ ਜੇ ਤੇ ਬਹੁਤ ਵਧੀਆ ਵਾ। ਅੱਜ ਸਬੱਬ ਆ ਅੱਜ ਨਾ ਬਾਹਰ ਦੇ ਨਾਲ ਹੀ ਸੰਬੰਧਿਤ ਇੱਕ ਹੋਰ ਵੀ ਦਿਨ ਆ। ਅੱਜ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਆ, ਜਦੋਂ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਜਿਹੜਾ ਬਾਬਾ ਗੁਰਦਿੱਤ ਸਿੰਘ ਹੋਣੀ ਸਾਡੇ ਗਦਰੀ ਬਾਬੇ ਸੀ, ਉਹ ਗੁਰੂ ਨਾਨਕ ਜਹਾਜ਼ ਲੈ ਕੇ ਗਏ ਕੈਨੇਡਾ ਇੰਡੀਆ ਤੋਂ, ਤੇ ਉਹ ਵਾਪਸ ਮੁੜਦੇ ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਸੀ, ਨਸਲੀ ਵਿਤਕਰੇ ਹੋਏ।
ਜੀ। ਜੀ।
ਹੁਣ ਕਈ ਸਾਲਾਂ ਬਾਅਦ ਕੈਨੇਡਾ ਨੇ ਕੀ ਕੀਤਾ ਵਾ ਕਿ ਉਹਨਾਂ ਨੇ ਆਪਣੇ ਉਧਰ ਗੁਰੂ ਨਾਨਕ ਜਹਾਜ਼ ਦੇ ਨਾਮ ਦੇ ਉੱਤੇ ਸਟਰੀਟਾਂ ਰੱਖੀਆਂ ਸਰੀ ਤੇ ਵੈਨਕੂਵਰ ਦੇ ਵਿੱਚ, ਔਰ ਸਰੀ ਕੌਂਸਲ ਤੇ ਵੈਨਕੂਵਰ ਕੌਂਸਲ ਨੇ ਹੁਣ ਉਹਨਾਂ ਨੇ ਤੇਈ ਜੁਲਾਈ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਡੇ ਐਲਾਨਤਾ।
ਹੂੰ।
ਇਹ ਮਤਲਬ ਪ੍ਰਾਪਤੀ ਆ ਉਸ ਵੇਲੇ ਬਾਬਾ ਗੁਰਦਿੱਤ ਸਿੰਘ ਹੋਣੀ ਜਿਹੜੇ ਸੀ, ਕਿਉਂਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਇਹ ਜਿਹੜਾ ਗੁਰੂ ਨਾਨਕ ਜਹਾਜ਼ ਦਾ ਇੱਥੇ ਆਉਣਾ, ਫਿਰ ਇੱਥੇ ਉੱਨੀ ਸਿੰਘ ਕਲਕੱਤੇ ਬੱਜ-ਬੱਜ ਘਾਟ ਆਪਣੇ ਬੰਦੇ ਸ਼ਹੀਦ ਹੋਏ, ਤੋ ਉਹ ਦਿਨ ਵੀ ਹੈਗਾ ਅੱਜ ਹੀ, ਔਰ ਸਬੱਬ ਦੇ ਨਾਲ ਹੀ ਅੱਜ ਹੀ ਸਰਦਾਰ ਫੌਜਾ ਸਿੰਘ ਹੋਣਾਂ ਦਾ ਭੋਗ ਆ। ਤਾਂ ਜਿਹੜੀਆਂ ਇਹੋ ਜਿਹੀਆਂ ਮਾਣਮੱਤੀਆਂ ਸ਼ਖਸੀਅਤਾਂ ਵਾ, ਇਹਨਾਂ ਦੇ ਜੇ ਕੋਈ ਅਵਾਰਡ ਜਾਰੀ ਕੀਤੇ ਜਾਣ ਜਾਂ ਕੋਈ ਇਹਨਾਂ ਦੇ ਨਾਂ ਤੇ ਮੈਰਾਥਨ ਹੋਵੇ, ਦੋਵੇਂ ਸੈਂਟਰ ਦੀਆਂ ਸਰਕਾਰਾਂ ਜਾਂ ਸਾਡੀਆਂ ਧਾਰਮਿਕ ਜਥੇਬੰਦੀਆਂ ਕਰਨ, ਮੈਂ ਇਹਦਾ ਸਵਾਗਤ ਕਰਦਾ। ਇਹ ਬਹੁਤ ਵਧੀਆ ਗੱਲ ਆ ਤੇ ਚੰਗੀ ਗੱਲ ਆ, ਤਾਂ ਕਿ ਸਾਡੇ ਨੌਜਵਾਨਾਂ ਤੇ ਆਮ ਜਨਤਾ ਦੇ ਲਈ ਇਹ ਪ੍ਰੇਰਨਾ ਸਰੋਤ ਬਣੇ ਰਹਿਣ।
ਠੀਕ ਹੈ, ਧੰਨਵਾਦ।
ਕਰ ਲਈਏ।